ਇਸ ਇਵਜ ਵਿੱਚ ਕਰਨੀ ਪਈ। ਉਹ ਪਿਆਰ ਸਤਿਕਾਰ ਦੇ ਨਾਲ ਸੁਣੀਏ ਜੋ ਸੰਤਾਪ ਅਸੀਂ ਹੰਢਾਇਆ।
ਲਾ ਲੈਂਦੇ ਬੱਸਾਂ ਚੋਂ ਸਿਰ ਤੇ ਵੇਖ ਦਮਾਲਾ ਟਾਰੀ, ਜ਼ੁਲਮ ਵੇਖੋ ਜਾਬਰ ਦਾ, ਕੋ ਕੋ ਕੇ ਜਵਾਨੀ ਮਾਰੀ।
ਓ ਖੁਦ ਮੁੜੇ ਕਾਲਜੋਂ ਨਾ ਮਾਵਾਂ ਡੀਕਣ ਬੂਹੇ ਖੜੀਆਂ, ਮਾਝੇ ਦੇ ਪਿੰਡਾਂ ਚੋਂ ਕਈ ਕਈ ਸਾਲ ਨਾ ਜੰਝਾਂ ਚੜੀਆਂ।
ਲਾ ਲੈਂਦੇ ਬੱਸਾਂ ਚੋਂ ਸਿਰ ਤੇ ਵੇਖ ਦਮਾਲਾ ਟਾਰੀ, ਜ਼ੁਲਮ ਵੇਖੋ ਜਾਬਰ ਦਾ, ਕੋ ਕੋ ਕੇ ਜਵਾਨੀ ਮਾਰੀ।
ਉਹ ਖੁਦ ਮੁੜੇ ਕਾਲਜੋਂ ਨਾ ਮਾਵਾਂ ਡੀਕਣ ਬੂਹੇ ਖੜੀਆਂ, ਮਾਝੇ ਦੇ ਪਿੰਡਾਂ ਚੋਂ ਕਈ ਕਈ ਸਾਲ ਨਾ ਜੰਝਾਂ ਚੜੀਆਂ।
ਜ਼ਿਲ੍ਹਾ ਤਰਨ ਤਾਰਨ ਜੋ ਲਾਵੇ ਵਿੱਚ ਖੂਨ ਦੇ ਤਾਰੀ, ਮੁੱਛ ਫੁੱਟ ਨਜ਼ਰੀ ਆਵਣ ਨਾ, ਏਨੀ ਗਈ ਜਵਾਨੀ ਮਾਰੀ।
ਓਏ ਅੱਜ ਏਨੇ ਮਾਰੇ ਗਏ, ਅੱਜ ਏਨੇ ਮਾਰੇ ਗਏ, ਰਹਿੰਦੀਆਂ ਸੀ ਅਖਬਾਰਾਂ ਭਰੀਆਂ, ਮਾਝੇ ਦੇ ਪਿੰਡਾਂ ਚੋਂ ਕਈ ਕਈ ਸਾਲ ਨਾ ਜੰਝਾਂ ਚੜੀਆਂ।
ਸੀ ਵਾਂਗ ਪਨਾਲਿਆਂ ਦੇ ਖੂਨ ਪੁਲਾਂ ਦੇ ਉੱਤੇ ਚੋਇਆ, ਅੱਗ ਦੱਸੇ ਸਿਵਿਆਂ ਦੀ, ਜਿਸਮ ਬਲਦਾ ਕੋਈ ਨ ਰੋਇਆ।
ਉਹ ਪਤਾ ਲੱਭਦੇ ਪੁੱਤਰ ਦਾ ਮਾਪੇ ਫੋਲ ਰਹੇ ਸੀ ਮੜੀਆਂ, ਮਾਝੇ ਦੇ ਪਿੰਡਾਂ ਚੋਂ ਕਈ ਕਈ ਸਾਲ ਨਾ ਜੰਝਾਂ ਚੜੀਆਂ।
ਗੁਰਦਾਸਪੁਰ ਦੀ ਧਰਤੀ ਨੇ ਗੱਛ ਕਈ ਵਾਰ ਸੀ ਖਾਧੀ, ਜਦ ਉਸ ਦੇ ਪੁੱਤਰਾਂ ਨੂੰ ਰਹਿ ਸੀ ਮਾਰ ਕੇ ਅੱਤਵਾਦੀ।
ਉਹ ਕਿਵੇਂ ਭੁੱਲਣ ਲੋਕਾਂ ਨੂੰ ਚੰਦਰੇ ਦੌਰ ਦੀਆਂ ਉਹ ਘੜੀਆਂ, ਮਾਝੇ ਦੇ ਪਿੰਡਾਂ ਚੋਂ ਕਈ ਕਈ ਸਾਲ ਨਾ ਜੰਝਾਂ ਚੜੀਆਂ।
ਅੰਮ੍ਰਿਤਸਰ ਦੀ ਨਗਰੀ 'ਚ ਮੌਤ ਨਾਗਣ ਨੇ ਮੂੰਹ ਅੱਡੇ, ਕਈ ਬੁੱਚੜ ਖਾਨਿਆਂ 'ਚ ਗਏ, ਕਈ ਜਿਸਮ ਸੀ ਵੱਡੇ।
ਓ ਵੈਣ ਸੁਣਦੇ ਭੈਣਾਂ ਦੇ, ਵੈਣ ਸੁਣਦੇ ਭੈਣਾਂ ਦੇ ਵਿਹੜੇ ਵਿੱਚ ਰਈਆਂ ਜਾਂ ਦਰੀਆਂ, ਮਾਝੇ ਦੇ ਪਿੰਡਾਂ ਚੋਂ ਕਈ ਕਈ ਸਾਲ ਨਾ ਜੰਝਾਂ ਚੜੀਆਂ।
ਲੱਭਦਾ ਜੋ ਲਵਾਰਸਾਂ ਨੂੰ ਖੁਦ ਹੀ ਆਪ ਲਵਾਰਸ ਹੋਇਆ, ਕਿੱਥੇ ਭੁੱਲੇ ਖਾਲੜਾ ਜੀ ਜਿਹੜਾ ਹੀਰਾ ਕੌਮ ਨੇ ਖੋਇਆ।
ਗਿਣਤੀ ਕਈ ਹਜ਼ਾਰਾਂ ਹੈ ਲਾਸ਼ਾਂ ਜੋ ਹਰੀ ਕੇ ਹੜੀਆਂ, ਮਾਝੇ ਦੇ ਪਿੰਡਾਂ ਚੋਂ ਕਈ ਕਈ ਸਾਲ ਨਾ ਜੰਝਾਂ ਚੜੀਆਂ।
ਮਲਕੀਤ ਸਰਪੰਚਾ ਮਲਕੀਤ ਸਰਪੰਚਾ ਮਾਲਵਾ ਵੀ ਗਿਆ ਨਾਲ ਦੁਆਬਾ ਦੱਬਿਆ, ਪੁੱਤ ਖੋ ਕੇ ਮਾਵਾਂ ਦੇ ਤੁਹਾਨੂੰ ਕੀ ਹਾਕਮੋਂ ਲੱਭਿਆ।
ਓ ਹੋਣੇ ਲੇਖੇ ਆਖਰ ਨੇ ਕਰਤੂਤਾਂ ਧਰਮ ਰਾਜ ਜਦ ਪੜੀਆਂ, ਮਾਝੇ ਦੇ ਪਿੰਡਾਂ ਚੋਂ ਕਈ ਕਈ ਸਾਲ ਨਾ ਜੰਝਾਂ ਚੜੀਆਂ।
ਦਿੱਤਾ ਹੋਇਆ ਸਮਾਂ ਸਮਾਪਤ ਹੈ। ਸਾਰੀ ਹੀ ਸੰਗਤ ਦਾ ਧੰਨਵਾਦ ਕਰਦੇ ਹਾਂ। ਬਾਬਾ ਮੰਗਲ ਸਿੰਘ ਸਾਹਿਬ ਜੀ, ਜਥੇਦਾਰ ਇਕਬਾਲ ਸਿੰਘ ਸਾਹਿਬ ਜੀ, ਗੁਰੂ ਸਾਹਿਬ ਕਿਰਪਾ ਕਰੇ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖ ਕੇ ਇਹਨਾਂ ਤੋਂ ਸੇਵਾਵਾਂ ਲੈਂਦੇ ਰਹਿਣ। ਬੇਅੰਤ ਸਿੱਖ ਸੰਗਤਾਂ ਨੇ ਸ਼ਹੀਦਾਂ ਦੇ ਦਰ ਅਸਥਾਨਾਂ ਤੇ ਹਾਜ਼ਰੀਆਂ ਭਰੀਆਂ। ਸਾਰੀ ਹੀ ਸੰਗਤ ਨੂੰ ਜੀ ਆਇਆਂ ਨੂੰ ਆਖਿਆ ਜਾਂਦਾ ਹੈ। ਸੋ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ ਚਾਹੁੰਦੇ ਹਾਂ। ਤੁਹਾਡਾ ਆਪਣਾ ਸੇਵਕ ਕਵੀਸ਼ਰ ਜਥਾ ਦਾਸ ਵਰਿਆਮ ਸਿੰਘ ਪਿੰਡ ਵੱਡੇ ਸਭਰਾਵਾਂ, ਸਾਥੀ ਜਰਨੈਲ ਸਿੰਘ ਨਗਰ ਜੌੜ।